ਸਤਿ ਸ਼੍ਰੀ ਅਕਾਲ ਜੀ, ਮੈਂ Shanker Sandhwan, ਆਪਣੇ YouTube channel ਤੇ ਤੁਹਾਡਾ ਸਾਰਿਆਂ ਦਾ ਸਵਾਗਤ ਆ। ਤੇ ਆਪਣੇ ਚੈਨਲ ਨੂੰ ਤੁਸੀਂ ਬਹੁਤ ਹੀ ਪਿਆਰ ਦਿੱਤਾ ਤੇ ਬਹੁਤ thank you ਤੁਹਾਡਾ ਸਾਰਿਆਂ ਦਾ। ਤੇ ਫੇਰ ਤੋਂ ਬੇਨਤੀ ਕਰ ਦਈਏ ਵੀਡੀਓ ਬਣਾਉਣ ਤੋਂ ਪਹਿਲਾਂ ਕਿ ਚੈਨਲ ਨੂੰ ਜਿੰਨਾ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਦਿਓ ਪਲੀਜ਼, ਤੇ ਨਾਲ ਸ਼ੇਅਰ ਕਰ ਦਿਓ ਤੇ ਲਾਈਕ ਕਰ ਦਿਓ ਤਾਂ ਜੋ ਹੋਰਨਾਂ ਤੱਕ ਵੀਡੀਓ ਪਹੁੰਚ ਜੇ। ਤੇ ਅੱਜ ਆਪਾਂ ਚੱਲੇ ਆ ਜੀ, ਕੀ ਗੁਰਦਿੱਤ ਨੇ ਸੱਦਿਆ ਵਾ ਸ਼ੋਅ ਮੈਚ ਤੇ। ਤੇ ਹੁਣ ਦੂਜੀਆਂ ਕਲੱਬਾਂ ਕਲੂਬਾਂ ਵੀ ਖੇਡਾਂਗੇ, ਹੁਣ ਫੁੱਲ ਮੈਚ ਖੇਡਾਂਗੇ, ਬਾਬਾ ਕਿਰਪਾ ਰੱਖੇ, ਸੱਟ ਪੇਟ ਤੋਂ ਬਚਾ ਕੇ ਰੱਖੇ। ਤੇ ਉਦਾਂ ਮੈਚ ਕੀਤੇ ਚਾਲੂ ਫੁੱਲ ਹੀ। ਤੇ ਦੱਸ ਦਈਏ ਕਿ ਥੋੜੀ ਜੀ ਨਾ ਇੱਕ ਮੈਚ ਲੱਗ ਗਈ ਲੱਕ ਤੇ ਖਿੱਚ ਜੀ, ਜਿੱਦਾਂ ਚੁੱਕ ਟਾਈਪ ਜੀ ਹੋ ਜਾਂਦੀ ਆ, ਉਹਦੇ ਕਰਕੇ ਮੈਚ ਨਹੀਂ ਖੇਡੇ। ਪੰਜ ਸੱਤ ਦਸ ਦਿਨ ਹੀ ਗੈਪ ਪੈ ਗਿਆ। ਕਿੰਨਾ ਪਿਆ ਕੁਛ?
ਦਸ ਕੁ ਦਿਨ ਹੀ ਪਿਆ।
ਦਸ ਕੁ ਦਿਨ ਗੈਪ ਪੈ ਗਿਆ। ਤੇ ਹੁਣ ਫੇਰ ਵਾਪਸ, ਫਿਰ ਬਹੁਤੀ ਰੈਸਟ ਵੀ ਨਹੀਂ ਨਾ ਮਾਰਨੀ ਚਾਹੀਦੀ, ਜ਼ਿਆਦਾ ਰੈਸਟ ਮਾਰ ਲਈਏ ਫਿਰ ਸਰੀਰ ਉਦਾਂ ਦਾ ਹੋ ਜਾਂਦਾ ਵਾ। ਹੁਣ ਕੋਈ ਨਹੀਂ, ਖੇਡਿਆ ਕਰਾਂਗੇ ਤੇ ਤਕਰੀਬਨ ਸਾਰੇ ਮੈਚ ਹੀ ਖੇਡਾਂਗੇ ਤੇ ਵਾਪਸ ਕੱਢਾਂਗੇ ਗਰਦ ਮਾਸਾ। ਤੇ ਚਲੋ ਆਪਾਂ ਜਾ ਕੇ ਅੱਗੇ ਜਿੱਥੇ ਵੀ ਆ, ਜੋ ਵੀ ਅੱਗੇ ਹੁੰਦਾ, ਤੁਹਾਨੂੰ ਵਿਖਾਉਂਦੇ ਆ।
ਮਾਜੀ ਕਿੱਦਾਂ?
ਹਾਂਜੀ,
ਠੀਕ ਠਾਕ
ਕੀ ਹਾਲ ਚਾਲ ਜੇ? ਠੀਕ ਠਾਕ ਜੇ?
ਕਿੱਦਾਂ? ਕਾਫੀ ਦੇ ਭਲਵਾਨ ਕਾਫੀ ਕਰਦੇ ਮੈਂ ਕਿਹੜੀ?
ਮੈਂ ਆਉਣੇ ਨਹੀਂ ਵੇਖੇ ਸਾਰੇ ਜਾਣੇ।
ਆ ਕਿਹਦੇ ਲਈ ਆ? ਮੇਰੇ ਲਈ ਨਹੀਂ
ਉਹ ਯਾਰ ਪੀਣੀਆਂ ਨੇ, ਤੇਲ ਵਾਲੀ ਪੀਣੀ ਆ?
ਇਹ ਟੋਪੀ ਨਾਲ ਚੱਲੇ, ਟੋਪੀ ਨਾਲ ਚੱਲ।
ਹੈ
ਤੇਲ ਵਾਲੀ, ਤੇਲ ਵਾਲੀ।
ਆਵੇ ਹੋਰ ਆ ਗਈਆਂ ਦੋ।
ਇੱਕ ਤੇ ਟੋਟੇ ਵਾਲੀ ਦੇ ਦੀ।
ਕਿੰਨੇ ਪੀਣੀ ਤੇ ਦੇ
ਕਿਸੇ ਨੂੰ ਪਿਆਰਾਂਗੇ।
ਅੱਜ ਮੈਚ ਕਿੱਥੇ ਆ, ਦੱਸ ਦੋ ਵਿੱਚ ਫਿਰ।
ਬਾਬਾ ਜੀ
ਆ ਠੱਟੀਆਂ ਅੱਡੇ ਅੱਡੇ ਵਾਲੇ ਲਾਗੇ।
ਛੱਟੀਆਂ ਕਿੰਨੇ ਮੈਚ ਕਿਹਦੀ ਆ, ਸਾਈ ਕਿਹਦੀ ਆ?
ਸਾਈ ਸਾਈ ਦੇ ਰੱਬ ਦੇ ਹਵਾਲੇ ਹੀ ਆ।
ਗੁਰਦਾਂ ਗੁਰਦਾਂ ਦਾ ਪਲੇਅਰ ਮੈਂ ਮੁੜ ਕੇ ਦਾਦਾ ਗੁਰਦਾਂ।
ਮੈਂ ਤਾਂ ਬਹਿਣ ਲੱਗਾ ਪਿੱਛੇ ਵੇਲੀ ਤੇ ਫਿਰ ਸੱਦ ਲਿਆ ਤੂੰ।
ਮੈਂ ਚੱਲ ਆ ਜਾ ਯਾਰ,
ਚੰਗਾ ਕਿੱਦਾਂ ਭਲਵਾਨ ਜੀ, ਇੱਥੇ ਆ ਗਏ ਸੇਵਾ ਦਾ ਮੌਕਾ ਦਿੱਤਾ।
ਅਸੀਂ ਵੀ ਤੁਹਾਡੀ ਵੀਡੀਓ ਚ ਆ ਜਾਂਗੇ।
ਐ ਵੀ ਜ਼ਰੂਰੀ ਆਵੇ ਥੋੜੀ
ਇਹ ਤਾਂ ਗੋਪੀ ਬਹੁਤ ਪੀਂਦਾ ਇਹਨਾਂ ਦੀ ਚਾਹ ਤੇ ਕੌਫੀ।
ਹੈਂ, ਕਾਫੀ ਉਹ ਭਲਵਾਨ ਦੇ ਵਾਲੀ ਪੀਂਦਾ ਨਾ
ਸਾਡੇ ਮੁੰਡਿਆਂ ਨਾਲ ਵੀ ਪੀਂਦੀ ਸੀ ਕਦੇ ਭਲਵਾਨ ਨੇ।
ਅੱਛਾ ਕਾਕਾ, ਕਿੱਦਾਂ ਫਿਰ ਤੇਰੇ?
ਤੇਰੇ ਅਰੇ ਭਾਲ
ਯਾਰ ਤਾਂ ਇਹ ਗੋਪੀ ਭਲਵਾਨ ਪੀਂਦਾ, ਪੀ ਕੇ ਵੀ ਕੀ ਕਰਾਂ ਮਾਰੇ।
ਦੀ ਬੰਦੇ
ਬਰਾਊਨ ਸ਼ੂਗਰ ਵੀ ਹੈਗੀ ਆ।
ਬਸ ਕਰਦਾ ਹੁਣ ਕੋਈ ਗੱਲ ਤੇ ਕੋਈ ਨਹੀਂ।
ਲਓ ਵੀ ਚੱਲੀਏ ਹੁਣ, ਕਾਫੀ ਲਈ ਆ ਪੀ। ਮੈਚ ਅੱਜ ਹਰਿਆਣੇ ਨਾਲ ਵਾ। ਅੱਜ ਰੇਸ਼ਮ ਵੀ ਲਿਆਇਆ ਆਪਣੀ ਨਵੀਂ ਸਕਾਰਪੀਓ ਮੈਚ ਤੇ। ਤੇ ਹੁਣ
Do wear your seatbelts for a safe drive.
ਅੱਗੇ ਜਾ ਕੇ ਵਿਖਾਉਨੇ ਤੁਹਾਨੂੰ ਕੀ ਗੱਲਾਂ ਬਾਤਾਂ ਹੁੰਦੀਆਂ, ਕੀ ਮੈਚ ਬੀਤਦਾ। ਠੀਕ ਹੈ ਜੀ। ਤੁਹਾਨੂੰ ਲੱਗਦੀ ਸਕਾਰਪੀਓ ਘੈਂਟ ਕਿ ਨਹੀਂ, ਪਾ ਰਹੀ ਆ ਵਲੌਗ ਦੇ ਵਿੱਚ। ਤੇ ਗੱਡੀ ਉਦਾਂ ਇੱਕ ਗੱਲ ਆ ਵੀ ਸਕਾਰਪੀਓ ਚਲੋ ਆਪਣੇ ਕੋਲ ਨੇ, ਇਹ ਆਪਣੇ ਕੋਲ ਆ ਵੀ ਇਹਦੇ ਕਰਕੇ ਨਹੀਂ।
ਪੂਰੀ ਹੱਥ।
ਉਦਾਂ ਹੁਣ ਆ ਜਿੱਦਾਂ ਨਵੀਂ ਨਿਕਲੀ ਆ ਧੋਤੀ ਧਾਤੀ ਕਿੱਦਾਂ ਹੈ ਵੀਲ ਵੂਲ ਇਹ ਪੂਰੀ ਦਹਿਸ਼ਤ ਪੈਂਦੀ ਆ ਕਿ ਉਦਾਂ ਮੈਨੂੰ ਅੱਜ ਸੋਹਣੀ ਲੱਗੀ ਜਾਂਦੀ ਹੈ। ਹੈਂ, ਮੈਨੂੰ ਤਾਂ ਬਹੁਤ ਸੋਹਣੀ ਲੱਗਦੀ ਸਕਾਰਪੀਓ।
ਇੱਕ ਆਪਣੇ ਵਾਲੀ ਵੀ ਰਾਣੀ ਸੁੰਦਰ।
ਆਪਣੇ ਵਾਲੀ ਫਿਰ ਹੈ ਹੀ ਸਿਰਾ ਗੱਡੀ ਆ ਨਾ, ਮਤਲਬ ਕਿ ਪਲੇਅਰਾਂ ਦੇ ਲਈ ਵੀ ਬਹੁਤ ਵਧੀਆ ਵਾ। ਸਹੀ ਆ, ਠੀਕ ਆ।
ਹੋ ਚੁੱਕੀ ਹੈ। ਸ਼ੇਰਿਆ ਦੱਸੀ ਕਿਹੜੇ ਕਿਹੜੇ ਪਲੇਅਰ ਅੰਦਰ ਹੋਰ ਆ ਗਏ ਨੇ।
ਉਹ ਸਾਹਮਣੇ ਵੇਖਾਂਗੇ ਹਰਿਆਣੇ ਵਾਲੇ ਗੱਭਰੂ ਨੌਜਵਾਨ, ਪਹਿਲਾਂ ਸੁਨੀਲ ਮੈਦਾਨ ਪੁੱਜਿਆ। ਕਪਿਲ ਛਾਤਰ ਯੂਰਪ ਦੇ ਵਿੱਚ ਬਹੁਤ ਸੋਹਣਾ ਖੇਡਿਆ ਹੈ ਤੇ ਅੱਜ ਠੱਠੀਏ ਪਿੰਡ ਦੇ ਵਿੱਚ ਖੇਡਣ ਦੇ ਲਈ ਪੁੱਜਿਆ ਹੈ। ਉਹ ਸਾਹਮਣੇ ਵੇਖਦੇ ਕਿ ਬਾਬਾ ਜੋਗਿੰਦਰ ਸਿੰਘ ਜੀ ਫਿਰ ਮੈਦਾਨ ਦੇ ਵਿੱਚ ਸਾਥੀਆਂ ਸੁਖੜੀਆਂ ਦਾ। ਉਹ ਸਾਹਮਣੇ ਪਿੰਕਪਾਲ ਚਾਹਲ ਜੀ ਤੇ ਚੀਮੇ ਵਾਲੇ ਮਲਕੀਤ ਸਿੰਘ ਦੀਆਂ ਗੱਲਾਂ। ਆਹ ਸਾਹਮਣੇ ਗੁਰਦੇਵ ਕੋਸ਼ਿਸ਼ ਨੌਜਵਾਨ ਘੁਮਾਣਾ ਦੇ ਕੋਲ ਕਹਿੰਦੇ ਸਿੰਧਵਾ ਪਿੰਡ ਹੈ। ਆਹ ਕਹਿੰਦੇ ਸਿੰਧਵਾ ਵਾਲਾ ਸ਼ੰਕਰ ਕੌਡੀ ਪਾਉਣ ਦੇ ਲਈ ਵਧਿਆ ਹੋਇਆ। ਗੱਲਾਂ ਇੰਗਲੈਂਡ ਦੇ ਵਿੱਚ, ਗੱਲਾਂ ਕੈਨੇਡਾ ਦੇ ਵਿੱਚ, ਗੱਲਾਂ ਯੂਰਪ ਦੇ ਵਿੱਚ। ਆਹ ਸਾਹਮਣੇ ਸ਼ੰਕਰ ਸਿੰਧਵਾ ਵਾਲਾ, ਸ਼ੰਕਰ ਸਿੰਧਵਾ ਵਾਲਾ ਕਰੂ ਕੋਸ਼ਿਸ਼ ਹੈ। ਦੂਜੇ ਪਾਸੇ ਸਮੀਰ।
ਜੰਡਾਲੇ ਵਾਲਾ ਜਾਂ ਫਿਰ ਕਾਲਮਾ ਦਾ ਹਰਪਾਲ, ਖਡੂਰ ਸਾਹਿਬ ਦਾ ਸੱਤੋ ਅੰਦਲੇ ਅੱਗੇ ਵੱਲ ਵਧਿਆ ਹੋਇਆ ਹੈ। ਹਰਿਆਣੇ ਵਾਲਿਓ ਜਿੰਨੇ ਜਫੇ ਉਹਨੇ ਪੰਜ ਪੰਜ ਸੌ, ਉਹਨੇ ਪੰਜ ਪੰਜ ਸੌ। ਕਬੱਡੀ ਪਈ ਹੋਈ ਹੈ, ਚਾਰ ਤਿਆਰ, ਇੱਕ ਨੰਬਰ ਤੇ ਟੱਚ, ਪੁਆਇੰਟ ਖਡੂਰ ਸਾਹਿਬ ਦਾ। ਸੱਤੂ ਉਹ ਕਹਿੰਦੇ ਬੱਲੇ ਬੱਲੇ ਕਰਵਾ ਗਿਆ ਹੈ। ਵੱਡੇ ਨਾਮ ਚੱਲਦੇ ਆ। ਇੱਕੋ ਮਿੰਟ ਅਮਰਤਾ ਖੜ ਜਾ, ਥੋੜਾ ਜਿਹਾ ਖੜ ਜਾ। ਉਹ ਖਡੂਰ ਸਾਹਿਬ ਵਾਲਿਆਂ ਨੂੰ ਚੰਦ ਚਾੜ ਲੈਂਦੇ, ਉਹ ਖਡੂਰ ਸਾਹਿਬ ਵਾਲਿਆਂ ਨੂੰ ਚੰਦ ਚਾੜ ਲੈਂਦੇ। ਇਹ ਹਰਪਾਲ ਨੇ ਚੰਦ ਚਾੜ ਦਿੱਤਾ ਹੈ। ਹਰਪਾਲ ਖਾਜਾ ਪੁਆਇੰਟ ਜੋੜ ਗਿਆ। ਪੰਜ ਸੌ ਦੀ ਕਬੱਡੀ ਪੈ ਰਹੀ ਹੈ ਸਰਵਰ ਹੁੰਦਲ ਯੂ ਐਸ ਏ ਵਾਲੇ ਵੱਲੋਂ। ਇਹ ਸਰਵਰ ਕਹਿੰਦਾ ਮੇਰਾ ਚਹੇਤਾ ਪਲੇਅਰ ਹੈ, ਆਪਾਂ ਰਲ ਮਿਲ ਕੇ ਪਿੰਡ ਦੇ ਵਿੱਚ ਸੱਦਿਆ ਹੈ। ਗੁਰਦਿੱਤ ਨਾਲ ਸਲਾਹ ਕਿ ਪ- ਤਕੜੇ ਪਲੇਅਰ ਲੈ ਕੇ ਆਏ ਆ। ਪੰਜ ਸੌ ਰੁਪਇਆ ਮੇਰੇ ਕੋਲ ਸਰਵਰ ਨੇ ਪੁੱਜਦਾ ਕਰ ਦਿੱਤਾ। ਸੁੱਖ ਪੈਸੇ ਲੈ ਜਾ ਮੇਰੇ ਕੋਲ, ਸੁੱਖ ਕੰਗ ਪੈਸੇ ਅੰਦਰ ਯੂ ਐਸ ਏ ਵਾਲੇ ਵੱਲੋਂ। ਖਡੂਰ ਸਾਹਿਬ ਆ ਕਰ ਟਰਾਈ ਰਿੰਕੂ ਦੀ ਪੰਜ ਸੌ ਵਾਲੇ, ਉਹ ਪੰਜ ਸੌ ਵਾਲੀ ਪੰਜ ਸੌ ਦੀ ਟੱਕਰ ਹਰਪਾਲ ਉਹ ਕੱਲ ਸ਼ੇਰਿਆ ਦੱਸੀ ਮੁੰਡੇ ਬਾਰੇ।
ਆਓ ਸਾਹਮਣੇ ਕਾਕੇ ਦਾ ਜੱਫਾ ਵੀ ਪੰਜ ਸੌ ਦਾ ਹੋਵੇਗਾ। ਕਾਲਾ ਵੀਰ ਕਹਿੰਦਾ ਕਾਕੇ ਦਾ ਜੱਫਾ ਵੀ ਪੰਜ ਸੌ ਦਾ ਹੋਵੇਗਾ। ਇਧਰਲੇ ਪਾਸੇ ਸ਼ੰਕਰ ਕੌਡੀ ਪਾਉਣ ਦੇ ਲਈ ਵਧੀਆ ਹੋਇਆ। ਅੱਜ ਦੇ ਇਸ ਕਬੱਡੀ ਕੱਪ ਦੇ ਲਈ ਯੋਗ ਅਗਵਾਈ ਹੈ ਕਾਰ ਸੇਵਾ ਸ਼੍ਰੀ ਅਨੰਦਪੁਰ ਸਾਹਿਬ ਵਾਲੇ ਮਹਾਂਪੁਰਸ਼ ਸੰਤ ਬਾਬਾ ਜੋਗਿੰਦਰ
ਯੂ ਐਸ ਏ ਇਹਨਾਂ ਵੱਲੋਂ ਪੰਜ ਸੌ ਦੀ ਗੁਰਦਿੱਤ, ਤੇਰਾ ਵੀ ਇੱਕੋ ਜੱਫਾ ਪੰਜ ਸੌ ਦਾ। ਕੁਲਬੀਰ ਜਟਾਣੇ ਵਾਲੇ ਵੀ ਇੱਕੋ ਜੱਫਾ, ਸਰਵਨ ਹੁੰਦਲ ਤੇ ਨਾਲ ਗੁਰਲਾਲ ਆਸਟ੍ਰੇਲੀਆ ਉਹਨਾਂ ਵੱਲੋਂ ਪੰਜ ਸੌ ਰੁਪਏ ਦੇ ਵੱਡੇ ਮਾਣ ਸਤਿਕਾਰ। ਕਬੱਡੀ ਸੰਧਵਾਂ ਵਾਲੇ ਸ਼ੰਕਰ ਦੇ। ਚਾਰ ਤਿਆਰ, ਚਾਰ ਤਿਆਰ, ਚਾਰ ਤਿਆਰ, ਚਾਰ ਤਿਆਰ। ਸਮਿਤ ਤੇਰਾ ਵੀ ਇੱਕੋ ਜੱਫਾ ਪੰਜ ਸੌ ਦਾ। ਜਾਰੀ ਜਾਈ ਸੁੱਖ ਨਾਲ ਦਾ ਸਰਵਨ ਹੋਣਾ ਦੇ ਪੈਸੇ ਫੜੇ ਜਾਈ ਪਤੰਦਰਾ। ਉਹ ਜਹਾਜ਼ ਦੀ ਕਬੱਡੀ, ਉਹ ਜਹਾਜ਼ ਦੀ ਕਬੱਡੀ, ਉਹ ਜਹਾਜ਼, ਇੱਕ ਵਾਰੀ ਜਹਾਜ਼ ਬਣਾ ਦੇ।
ਉਹ ਫੜ ਗਿਆ ਜਹਾਜ਼ ਠੱਠੀਏ।
ਬਲ ਹੋਣਾ ਨੇ ਵੀ ਕੀਤੇ ਆ ਤੇ ਮਾਨ ਸਨਮਾਨ ਸਰਵਣ ਹੁੰਦਲ ਯੁਵਾ ਸੇਵਾ ਨੇ, ਗੁਰਲਾਲ ਹੋਣਾ ਨੇ ਕੀਤੇ ਆ, ਅਮਰਤ ਠੱਟੀਆਂ ਵਾਲਾ ਤੇ ਦੀਪ ਨੇ ਵੀ ਕੀਤੇ ਆ। ਵੱਡੀ ਟੱਕਰ ਹੈ। ਰੇਡ ਉਧਰਲੇ ਪਾਸੇ ਸ਼ੰਕਰ, ਸ਼ੰਕਰ ਉਹ ਸੰਧਵਾਂ ਵਾਲਾ ਬੱਲੇ ਬੱਲੇ ਕਰਵਾ ਗਿਆ। ਪੈਂਦੀ ਕਬੱਡੀ ਸ਼ੇਰਾ ਹੋਣ ਦਾ।
ਸ਼ੰਕਰ ਹੈ ਸੰਧਵਾਂ ਵਾਲਾ, ਖੇਡਿਆ ਗੱਭਰੂ ਨੌਜਵਾਨ ਵੱਖ-ਵੱਖ ਮੁਲਕਾਂ ਦੇ ਵਿੱਚ ਤੇ ਅੱਜ ਕਹਿੰਦੇ ਠੱਠੀਆਂ ਪਿੰਡ ਦੇ ਖੇਡ ਮੇਲੇ ਦੇ ਵਿੱਚ ਖੇਡ ਰਿਹਾ। ਖੇਡ ਮੈਦਾਨ ਦੇ ਵਿੱਚ ਸ਼ਹੀਦ ਬਾਬਾ ਕਾਹਨ ਸਿੰਘ ਜੀ ਦਾ ਖੇਡ ਮੇਲਾ ਖੇਡਿਆ ਜਾ ਰਿਹਾ।
ਏ ਸ਼ੇਰਿਆ ਦੋ ਕਬੱਡੀਆਂ, ਦੋ ਬੋਲ।
ਦੀ ਧਰਤੀ ਹੈ ਜਿੱਥੇ ਅੱਜ ਪੰਜਾਬ ਤੇ ਹਰਿਆਣੇ ਦਾ ਮੈਚ ਹੋਇਆ। ਪੰਜਾਬ ਦੀ ਟੀਮ ਜਿਹੜੀ ਅੱਜ ਦੇ ਖੇਡ ਮੇਲੇ ਦੀ ਜੇਤੂ ਰਹੀ ਆ ਤੇ ਸਿੱਧੂ ਬੱਧਨੀ ਕਲਾਂ ਵਾਲਾ ਵੀਰ ਆਪਣਾ ਗਰੁੱਪ ਸੈਕਰਾਮੈਂਟੋ ਵਾਲੇ ਵੀਰ ਉਹਨਾਂ ਵੱਲੋਂ ਬਹੁਤ ਵੱਡਾ ਮਾਣ ਪੁੱਜਦਾ ਹੋਇਆ। ਵੀਰੋ, ਤੁਹਾਡਾ ਧੰਨਵਾਦ ਹੈ।
ਬਹੁਤ ਵੱਡਾ ਧੰਨਵਾਦ ਹੈ। ਬੰਟੀ ਮੱਲਾ ਜੀ, ਇੱਧਰ ਹਰਿਆਣੇ ਵਾਲੇ ਨਾਲ ਗੱਲ ਕਰੋ ਪਹਿਲਾਂ। ਬੰਟੀ ਮੱਲਾ ਜੀ, ਆ ਕਰਿਓ ਜੀ ਗੱਲ। ਕੋਈ ਗੱਲ ਨਹੀਂ ਵੀਰ ਜੀ, ਉਹ ਰੈਫਰੀਆਂ ਨੇ ਕਰ ਲੈਣੇ ਗੱਲ ਆਪਾਂ, ਕੋਈ ਗੱਲ ਨਹੀਂ। ਇੱਕ ਬਾਤ ਜੀ ਦੱਸੋ,
ਕਾਲਾ ਲਾਈਟ ਐਂਡ ਸਾਊਂਡ ਬਰਨਾਲੇ ਵਾਲੇ ਵੀਰ ਦਾ ਵੀ ਧੰਨਵਾਦ ਹੈ।
ਫਿਰ ਵੀ ਜਿੱਤਦੀ ਆ ਟੀਮ ਹਰਿਆਣੇ ਦੀ, ਫਿਰ ਵੀ ਖਡੂਰ ਸਾਹਿਬ ਜਿੱਤਦੀ ਹੈ ਨਾ। ਬੈਸਟ ਤਾਂ ਮੇਰੇ ਹਿਸਾਬ ਨਾਲ ਉਹ ਤਾਂ ਲੈ ਕੱਢਣੇ ਉਹਨਾਂ ਨੇ ਵੀਰ।
ਵੀਰ ਜੀ, ਇੱਕ ਮਿੰਟ ਆਪਾਂ ਲਵਾਂਗੇ, ਕਾਹਲੀ ਕੋਈ ਨਹੀਂ, ਕਲੀਅਰ ਕਰਕੇ ਦੱਸਿਓ।
ਦੱਸਿਓ ਜੀ, ਕੋਈ ਗੱਲ ਨਹੀਂ, ਹਰਿਆਣੇ ਵਾਲੋ ਕੋਈ ਗੱਲ ਨਹੀਂ, ਜਿਹੜਾ ਫੈਸਲਾ ਹੋਊਗਾ ਰੈਫਰੀ ਕਰਨਗੇ ਆਪੇ।
ਇਕੱਤੀ ਮਾਰਚ ਨੂੰ ਕਹਿੰਦੇ ਭਗਤ ਨਾਮਦੇਵ ਜੀ ਦੀ ਯਾਦ ਵਿੱਚ ਕਹਿੰਦੇ ਬੇਲਾਪੁਰ ਬੰਬਈ ਦੀ ਧਰਤੀ ਤੇ ਬਹੁਤ ਵੱਡਾ ਕਬੱਡੀ ਕੱਪ ਹੋਏਗਾ। ਇਹ ਉਨੱਤੀ, ਤੀਹ ਤੇ ਇਕੱਤੀ ਮਾਰਚ ਬੇਲਾਪੁਰ ਬੰਬੇ ਦੀ ਧਰਤੀ ਤੇ ਬਹੁਤ ਵੱਡਾ ਕਬੱਡੀ ਕੱਪ ਮੇਰੇ ਵੀਰੋ ਭਗਤ ਨਾਮਦੇਵ ਜੀ ਦੀ ਯਾਦ ਵਿੱਚ ਹੋਵੇਗਾ। ਸਭ ਸੰਗਤਾਂ ਨੂੰ ਪਿਆਰ ਭਰੇ ਸੱਦੇ ਨੇ ਔਰ ਚੱਲਦੇ ਮੈਚ ਵਿੱਚੋਂ ਆਪਾਂ ਦੱਸਾਂਗੇ ਕਿ ਕਿਹੜੇ ਰੇਡਰ ਤੇ ਕਿਹੜਾ ਬੈਸਟ ਜਾਫੀ ਹੈ। ਇਹ।
ਸੇਤੂ ਖਡੂਰ ਸਾਹਿਬ ਅੱਜ ਦੇ ਤੇਰਾਂ ਟੱਚ ਤੇ ਸੱਤ ਜੱਫੇ। ਅੱਜ ਦੇ ਅੱਜ ਦੇ ਠੱਠੀਆਂ ਦੇ ਵੱਡੇ ਕਬੱਡੀ ਸ਼ੋਅ ਮੈਚ ਦਾ ਖਡੂਰ ਸਾਹਿਬ ਦਾ ਸੱਤੂ ਬੈਸਟ, ਤਾੜੀਆਂ ਖੁੱਲ ਕੇ ਮਾਰ ਦਿਓ।
ਲੈ ਵੀ ਸੱਜਣ ਤੇਰਾਂ, ਸੱਜਣ ਦੇ ਤੇਰਾਂ ਟੱਚ ਤੇ ਛੇ ਜੱਫੇ। ਬੈਸਟ ਰੇਡਰ ਅੱਜ ਦਾ Shanker Sandhwan ਨੇ ਦਸ ਕਬੱਡੀਆਂ ਪਾਈਆਂ, ਦਸਾਂ ਦੇ ਵਿੱਚ ਦਸ ਹੀ ਨੰਬਰ। ਅੱਜ ਦਾ ਬੈਸਟ ਰੇਡਰ Shanker Sandhwan ਵਾਲਾ, ਜ਼ਿਲ੍ਹਾ ਗੁਰਦਾਸਪੁਰ। ਤਾੜੀਆਂ ਖੁੱਲ ਕੇ ਮਾਰੋ। ਬੈਸਟਾਂ ਵਾਸਤੇ ਗਿਆਰਾਂ ਗਿਆਰਾਂ ਹਜ਼ਾਰ ਹੈ ਜੀ ਬਾਬਾ ਜੀ, ਹਨਾ ਜੀ? ਠੀਕ ਹੈ ਜੀ, ਗਿਆਰਾਂ ਹਜ਼ਾਰ।
ਹੁਣ ਆਪਾਂ ਕੁਛ ਕਿੱਥੇ ਆ ਗਏ ਆ?
ਵਿਲੀਅਮ।
ਤੇ ਇੱਥੋਂ ਆਪਾਂ ਕੀ ਲੈਣਾ ਵਾ?
ਸਾਈਕਲ ਲੈਣਾ ਸਾਈਕਲ।
ਸਾਈਕਲ ਲੈਣ ਲੱਗੇ ਆ, ਤੁਹਾਨੂੰ ਦੱਸਦੇ ਆ ਵੀ ਆਪਾਂ ਕਿਹੜਾ ਲੈਨੇ ਸਾਈਕਲ। ਤੇ ਆਈਓ ਮੈਨੂੰ ਲੱਗਦਾ ਉਹ ਵੀ ਉਹ ਵੀ ਉਹ ਵੀ ਭਾਊ ਵੀ ਸਾਈਕਲ ਲਈ ਫਿਰਦਾ ਈ ਉਹ। ਲੈ ਅਸੀਂ ਸਾਈਕਲ ਹੀ ਲੈਣ ਆਏ ਸੀ, ਸਾਈਕਲ ਸਾਹਮਣੇ ਹੀ ਲਾਤਾ ਵਾ। ਓ ਯੋ, ਇੱਥੋਂ ਲਿਆ ਕਰੋ ਸਾਈਕਲ, ਬੜੇ ਰੈਲੇ ਚੱਲਦੇ ਆ। ਬਹੁਤ ਸਪੋਰਟ ਦਾ ਸਮਾਨ ਆ।
ਆਹ ਸਾਰਾ ਜਿਮ ਦਾ ਸਮਾਨ ਹਨਾ, ਜਿਮ ਦਾ ਸਮਾਨ ਸਰ।
ਸਾਈਕਲ ਦੋ ਖੜੀ ਆ ਅੱਜ,
ਦੋ ਖੜਦੇ ਆ ਅੱਜ। ਆ ਵੀ ਲੱਗਾ
ਵੱਡੇ ਟਾਇਰਾਂ ਵਾਲਾ ਖੜੀਏ। ਰੈਲਾ ਸਾਈਕਲ
ਹੈਂ।
ਲੈ ਲਈਏ, ਰੈਲੇ ਬੜੇ। ਅੱਛਾ ਹੈ, ਸਭ ਤੋਂ ਸਭ ਤੋਂ ਉੱਚਾ ਇਹੋ ਹੀ ਆ ਹੈ। ਆ ਤਾਂ ਘੁੰਮ ਗਈ ਇਹਦੀ ਸੀਟ ਕੱਸਣ ਵਾਲੀ ਹੈ ਜੇ, ਬਾਕੀ ਸਭ ਤੋਂ ਲੰਮਾ ਇਹੋ ਹੀ ਆ। ਕਿਹੜਾ ਵਾ?
ਐਲ
ਲਾਰਜ ਸਾਈਜ਼, ਪਰ ਮੈਨੂੰ ਤਾਂ ਐਕਸਲ ਆਉਂਦਾ।
ਐਕਸਲ ਐਕਸਲ ਹੀ ਐਕਸਲ ਫਿਰ ਗੇਅਰ ਵਾਲੇ ਚਾਹੀਦੇ।
ਅੱਛਾ
ਇਹ ਕਿਹੜੀਆਂ ਸ਼ਰਟਾਂ ਲੈਣ ਦੇ ਆ?
ਠੀਕ ਆ, ਸਹੀ ਹੈ। ਉਹ ਗੋਲਾ ਜਾਪੀ ਆਪਣਾ ਉਹ ਤੋਂ ਵੀ ਇਹੋ ਹੀ ਆ, ਪਰ ਉਹ ਤਾਂ ਹੁਣ ਉੱਤੇ ਬਾਹਰ ਬੈਠਾ।
ਉਹ ਆ ਉਹਦੇ ਕੋਲ
ਗੋਲੇ ਵਾਲੇ ਨਾ ਸਭ ਤਾਂ ਮਾਰਦੀਆਂ ਜਾ ਕੇ। ਉਹ ਵੀ ਆ,
ਆਹ ਵਧੀਆ ਜੀ। ਇਹ ਗੇਰਾਂ ਵਾਲਾ,
ਤੇ ਉੱਚਾ ਜਿਹਾ ਥੋੜਾ,
ਇਹ ਤਾਂ ਵੀਲ ਸਾਈਜ਼ ਵੱਡਾ ਆ ਜਾਂਦਾ।
ਪਰ ਹੋਰ ਹੀ ਲੱਗਦਾ ਥੋੜਾ।
ਇਹ ਕਿੱਦਾਂ?
ਇਹ ਗੇਅਰ ਆ।
ਇਹ ਮਿੱਤਰ
ਤਰੋ ਬਹਿ ਕੇ ਕਰ ਇਹਨੂੰ।
ਦੋ ਸਾਈਕਲ ਹੋਰ,
ਲਓ ਜੀ, ਦੋ ਸਾਈਕਲ ਹੋਰ।
ਜਿੱਦਾਂ ਕਹਿੰਦਾ ਇੱਕ ਗੱਡੀ ਹੋਰ।
ਕਿੱਦਾਂ ਇਹਨੂੰ ਸੀਟ ਅਗਲੀ ਪਿੱਛੇ ਕਰਾਂ, ਥੱਲੇ ਕਰਾਂ?
ਕਿ- ਨਹੀਂ ਥੱਲੇ ਸਾਈਕਲ ਲੈ ਲਏ ਆ ਜੀ ਮਿੱਤਰੋ, ਦੋ ਘੋੜੇ। ਠੀਕ ਆ, ਜਦ ਵਾਰੀ ਵੱਜ ਗਈ।
ਮੈਂ ਇਹਨੂੰ ਕਰਕੇ ਲਾਉਣਾ ਪੈਣਾ ਥੋੜਾ ਜਿਹਾ।
ਸੈਟਿੰਗ ਹੀ ਨਹੀਂ ਬਹਿਣ ਦੀ ਸਾਈਕਲ ਅਸਲ ਚ ਦੋ ਲੱਲੇ ਲੈਣ ਇੱਕ ਆਏ।
ਹੁਣ ਆਊਗਾ। ਧੱਕਾ ਕਰਤਾ ਵੀ।
ਵਾ ਠੀਕ ਆ।
ਚੱਲ
ਗੱਡੀ ਚਾਬੀ ਇਹ ਸਾਈਕਲ ਲਏ ਆ ਮਿੱਤਰੋ ਟ੍ਰਿਲੀਅਮ ਮਾਲ ਤੋਂ।
ਚਲੀਏ ਫਿਰ।
ਹਾਂਜੀ, ਮੈਂ ਦਾਦੀ ਇਹ ਟ੍ਰਿਲੀਅਮ ਚ ਲਏ ਸਾਈਕਲ।
ਹਾਂ, ਚਾਹੀਦੇ।
ਭਰਾਵਾ ਇਹ ਨਾ ਸਮਝੇ ਸੜਕ ਤੋਂ ਲੈ ਆਏ ਕਿਤੇ ਦੁਕਾਨ ਦਕੂਨ ਚ ਹੀ।
ਨਹੀਂ, ਲੋਕਾਂ ਨੂੰ ਨੀਂਦਾਂ ਲੋਕੀ ਐ ਟ੍ਰਿਲੀਅਮ ਨਹੀਂ ਨਾ ਆਏ ਮਾਮਾ, ਅਸੀਂ ਨਵੇਂ ਆਏ ਆ। ਚੱਲ ਵੀ ਓਕੇ ਬਾਏ।
ਓਕੇ ਬਾਈ।
ਤੇ ਹੁਣ ਕਰ ਦਈਏ ਸਤਿ ਸ੍ਰੀ ਅਕਾਲ, ਤੇ ਦੱਸਿਓ ਫਿਰ ਆਪਣਾ ਕਿੱਦਾਂ ਦਾ ਲੱਗਾ ਵਲੌਗ, ਤੇ ਨਵਾਂ ਨਵਾਂ ਬਣਾ ਕੇ ਤੁਹਾਨੂੰ ਵਿਖਾਇਆ ਕਰਾਂਗੇ।
Do wear your seatbelts for a safe drive.
okay, love you ਸਾਰੇ, ਚੈਨਲ ਕਰ ਲਿਓ ਸਬਸਕ੍ਰਾਈਬ। Bye bye.